ਆ ਮੇਰਾ ਸੁਨੀਲ ਕੁਮਾਰ ਜੀ ਅੱਛਾ ਕਿੱਥੋਂ ਦਾ 9ਵੀਂ ਕਲਾਸ ਚ ਪੜਦਾ ਅਸੀਂ ਪਲੱਸ 2 ਦੇ ਵਿਦਿਆਰਥੀ ਆ ਜੀ ਹੂੰ ਹੋਇਆ ਕੀ ਹੈ ਇੱਥੇ ਹੋਏ ਸਾਡੇ ਬਿਨਾ ਪੁੱਛੇ ਸਰ ਦੀ ਬਦਲੀ ਕਰਾਈ ਜਾਂਦੇ ਆ ਜੀ ਨਾ ਸਾਡੇ ਸਕੂਲ ਬੱਚਿਆਂ ਤੋਂ ਪੁੱਛਿਆ ਹੀ ਕਿਸੇ ਨੇ ਉਹਦੇ ਝੂਠੇ આરોਪ ਲਾਏ ਆ ਪਹਿਲੀ ਗੱਲ ਤਾਂ ਆ ਹੈ ਜੀ ਸਾਰੇ ਉਹ ਸਰ ਬਹੁਤ ਟਾਈਮ ਤੋਂ ਇੱਥੇ ਆ ਗਰੀਬਾਂ ਦੀ ਉਹਨੇ ਬਹੁਤ ਜਣੇ ਫੀਸਾਂ ਭਰੀਆਂ ਆ ਜੀ ਸਾਡੇ ਨਾਲ ਹਮੇਸ਼ਾ ਉਹਨਾਂ ਨਾਲ ਖੜੇ ਆ ਤੇ ਉਹਨਾਂ ਦੇ ਸਾਰੇ ਮੈਂਬਰ ਐ ਸਾਈਨ ਆ ਕੱਲੇ ਤਿੰਨ ਮੈਂਬਰ ਛੱਡ ਕੇ ਸਾਈਨ ਨਹੀਂ ਜੀ ਤੇ ਸਾਰੇ ਇੱਥੇ ਰਲੇ ਹੋਏ ਆ ਜਵਾਗ ਜਿੰਨੇ ਪੁੱਛ ਲੋ ਜੀ ਸਾਇਸੀ ਬਦਲੀ ਨਹੀਂ ਕਰਾਣਾ ਚਾਹੁੰਦੇ ਬਸ ਸਾਨੂੰ ਐ ਸਾਡੀ ਇੱਥੇ ਸਰ ਵਾਪਿਸ ਆਉਣੀ ਚਾਹੀਦੀ ਹੈ ਜੀ ਉਹਦੇ ਵੇਰਵਾ ਜਿਹੜਾ ਮਤਾ ਪਾਇਆ ਗਿਆ ਵੇਰਵੇ ਵਿੱਚ ਕੀ ਪਾਇਆ ਗਿਆ ਕਹਿੰਦੇ ਜੀ ਬੱਚਾ ਨਾਲ ਮਾਹੌਲ ਖਰਾਬ ਹੈ ਨਹੀਂ ਪੁੱਛੋ ਜੀ ਬੱਚਾ ਨਾਲ ਮਾਹੌਲ ਖਰਾਬ ਹੈਗਾ ਹੂੰ ਕਿਸੇ ਨਾਲ ਹੈ ਨਹੀਂ ਦੱਸ ਦਿਓ ਸਾਰੇ ਹੈ ਨਹੀਂ ਜੀ ਨਾਲੇ ਕਹਿੰਦੇ ਪਿੰਡ ਨਾਲ ਬੋਲ ਚੱਲ ਸਹੀ ਹੈ ਹੈ ਨਹੀਂ ਪੁੱਛਣ ਨੂੰ ਪਿੰਡਾਂ ਨਾਲ ਬੋਲ ਚੱਲ ਸਹੀ ਨਹੀਂ ਆ ਕਿਹੜੇ ਪਿੰਡਾਂ ਤਾ ਕੀ ਮੰਗੀ ਆ ਹੁਣ ਮੰਗ ਸਾਡੀ ਅੱਗੇ ਜਾਉਣਾ ਇੱਥੇ ਗੁਰਦੀਪ ਸਰ ਇੱਥੇ ਆ ਵਾਪਿਸ ਜਾਉਣੀ ਚਾਹੀਦੀ ਠੀਕ ਆ ਕੀ ਪੜਾਉਣਾ ਕੀ ਹੋ ਹਿਸਟਰੀ ਜੀ ਹਿਸਟਰੀ ਲੈਕਚਰ ਆ ਹੁਣ ਤੁਸੀਂ ਸਕੂਲ ਨੂੰ ਤਾਰਾ ਲਾਇਆ ਕਾਦੇ ਬਸਤੇ ਲਾਇਆ ਸਾਸੀ ਸਾਰੇ ਘਰ ਨੇ ਇੱਕ ਸਾਈਡ ਖੜੇ ਆ ਜੀ ਅਸੀਂ ਇੱਥੇ ਜਿਹੜੇ ਬੈਠੇ ਰਹਾਂ ਜਿੱਨਾਂ ਸਾਡੇ ਟੀਚਰ ਬਦਲੀ ਇੱਥੇ ਨਹੀਂ ਹੁੰਦੀ ਆ ਕਹਿਣਾ ਚਾਹੁੰਦੇ ਆ ਜੀ ਸਾਡਾ ਮਾਸਟਰ ਸਾਨੂੰ ਵਾਪਸ ਆਈਦਾ ਏ ਥੱਤ ਜੋ ਰੋਗ ਗਲਤ ਲਾਏ ਗਏ ਨੇ ਸਾਨੂੰ ਉਸ ਚੀਜ਼ ਦਾ ਸਬੂਤ ਦਿੱਤਾ ਜਾਵੇ ਸਾਨੂੰ ਸਹੀ ਗੱਲ ਦੱਸੀ ਜਾਵੇ ਜੇ ਜਵਾਕਾਂ ਨਾਲ ਗਲਤ ਵਾਰ ਨਹੀਂ ਕੀਤਾ ਗਿਆ ਤਾਂ ਸਾਨੂੰ ਦੱਸਿਆ ਜਾਵੇ ਪਿੰਡਾਂ ਨਾਲ ਪਿੱਛੇ ਤੋਂ ਪੁੱਛ ਲੋ ਦੇਖੀ ਤੋਂ ਗਲਤ ਵਾਰ ਕੀਤਾ ਗਿਆਗਾ ਸਾਰਾ ਲਾਇਆ ਕਾਸ ਤੋਂ ਲਾਇਆ ਤੜਾ ਇਸ ਘਰ ਤੋਂ ਹੀ ਲਾਇਆ ਜੀ ਮਾਸਟਰ ਜਿਹੜਾ ਗੁਰਦੀ ਸਾਰੇਗਾ ਉਹ ਇੱਕ ਸਾਈਡ ਹੋਏ ਪਏ ਨੇ ਤੇ ਬਾਕੀ ਟੀਚਰ ਇੱਕ ਸਾਈਡ ਨੇ ਸਾਰੇ ਸਤਾਵ ਗੁਰਦੀਪ ਸਰ ਦੀ ਬਦਲੀ ਕਰਾਉਣ ਪਿੱਛੇ ਹੈ ਕਾਹਦੇ ਲਈ ਬਦਲੀ ਕਰਾ ਰਹੇ ਗੁਰਦੀਪ ਸਰ ਦੀ ਬਦਲੀ ਬੱਚਿਆਂ ਨਾਲ ਗਲਤ ਵਿਵਹਾਰ ਹੈ ਲੋਕਾਂ ਨਾਲ ਗਲਤ ਵਾਰ ਹੈ ਸਟਾਫ ਨਾਲ ਗਲਤ ਵਾਰ ਹੈ ਪਿਛਲੇ 5 ਸਾਲਾਂ ਤੋਂ ਸਕੂਲ ਸਹੀ ਨਹੀਂ ਚੱਲਦਾ ਆ ਰਿਹਾ ਇਹ ਉਸ ਪੱਤਰ ਚ ਲਿਖਿਆ ਗਿਆ ਜੀ ਕਿ ਪੰਜ ਸਾਲਾਂ ਪਹਿਲੇ ਪੰਜ ਸਾਲਾਂ ਤੋਂ ਸਹੀ ਸੂ ਚੱਲਦਾ ਆ ਰਿਹਾ ਹੈ ਮੇਰਾ ਨਾਮ ਜਿੱਤਨਿੰਦਰ ਆ ਕੀ ਹੋਇਆ ਬੋਰਡ ਕਮਿਸ਼ਨਰੀ ਬੱਚਿਆਂ ਨੂੰ ਬਿਨਾ ਪੁੱਛੇ ਤੋਂ ਬੱਚਿਆਂ ਨੂੰ ਇਹ الزام ਲਾਇਆਗਾ ਵੀ ਗੁਰਦੀਪ ਸਰ ਬੱਚਿਆਂ ਨਾਲ ਗਲਤ ਕਰਦੇ ਆ ਜੇ ਬੱਚੇ ਕਹਿੰਦੇ ਆ ਵੀ ਸਾਡੇ ਨਾਲ ਸਰ ਗਲਤ ਕੀਤਾਗਾ ਤਾਂ ਸਾਡੇ ਇੱਕ ਵੀ ਬੱਚਾ ਉੱਠ ਕੇ ਕਹਿ ਸਕਦਾ ਜੀ ਸਾਨੂੰ ਗੁਰਦੀਪ ਸਰ ਵਾਪਸ ਚਾਹੀਦਾ ਲਾ ਜੋ ਵੀ ਉਹਤੇ ਇਲਜ਼ਾਮ ਲਾਇਆਗਾ ਉਹ ਸਾਨੂੰ ਸਬੂਤ ਚਾਹੀਦੇ ਜੀ ਇੱਥੇ ਹੀ ਚਾਹੀਦਾ ਲਾ ਚਾਰ ਪੰਜ ਸਾਲ ਹੋ ਗਏ ਉਹਨੂੰ ਪਰਦੇ ਨੂੰ ਕਿਸੇ ਬੱਚੇ ਨੇ ਜਿੱਦੱਕ ਸ਼ਿਕਾਇਤ ਨਹੀਂ ਕੀਤੀ ਬੱਚਿਆਂ ਦੀ ਫੀਸਾ ਵੀ ਕੋਣੋਂ ਭਰਦਾ ਜੀਓ ਕਈ ਵਾਰੀ ਮਾਪਿਆਂ ਕੋਲ ਨਹੀਂ ਪੈਸੇ ਹੁੰਦੇ ਉਹ ਫੀਸ ਕੋਲੋਂ ਭਰਦਾ ਜੀ ਫੀਸ ਕੋਲੋਂ ਭਰਦਾ ਉਹ ਮੈਸਟਰ ਕਿਦਾਂ ਗਲਤ ਹੋ ਸਕਦਾ ਉਹ ਕਦੇ ਨਹੀਂ ਗਲਤ ਹੋ ਸਕਦਾ ਨਹੀਂ ਹੋ ਸਕਦਾ ਜੇ ਸਾਨੂੰ ਇਹ ਕਹਿੰਦੇ ਨਾ ਵੀ ਬੱਚੇ ਸਕੂਲ ਚ ਆਉਣ ਸਾਨੂੰ ਮੈਸਟਰ ਸਾਰੇ ਲੜ ਕੇ ਸਬੂਤ ਦੇ ਦੇਣਾ ਸਰਪੰਚ ਮੈਂਬਰ ਇੱਥੇ ਸਾਨੂੰ ਸਬੂਤ ਦੇਣ ਸਾਡੇ ਬੱਚੇ ਅੰਦਰ ਜਾ ਵੜਨ ਮੈਂ ਕਮੇਟੀ ਮੈਂਬਰ ਸੀ ਮੇਰੇ ਸਾਹਮਣੇ ਮੈਂ ਇੱਥੇ ਹੁੰਦੀਆਂ ਰਹੀਆਂ ਜਿੰਨੀਆਂ ਕਮੇਟੀ ਮੈਂਬਰ ਜਿੰਨੇ ਇਕੱਠੇ ਹੁੰਦੇ ਸੀ ਸਾਡੇ ਸਾਹਮਣੇ ਕਦੇ ਉਹ ਮੈਸਟਰ ਗਲਤ ਨਹੀਂ ਬੋਲੇ ਨਾ ਸਾਨੂੰ ਬੋਲਿਆ ਨਾ ਸਾਡੇ ਬੱਚਿਆਂ ਨੂੰ ਬੋਲਿਆ ਨਾ ਉਹ ਪਿੰਡ 'ਚ ਨਗਰ ਨੂੰ ਬੋਲਿਆ ਸਾਰੀ ਪੁਰਾਣੀ ਕਮੇਟੀਆਂ ਸੀ ਜੇ ਮੈਂ ਸੈਣ ਇਸ ਕਰਕੇ ਨਹੀਂ ਕੀਤੇ ਜੀ ਇਹ ਜਦੋਂ ਕਮੇਟੀ ਮੈਂਬਰ ਇਕੱਠੇ ਹੁੰਦੇ ਆ ਜੀ ਉਹਦੇ ਰੌਲਾ ਪਾ ਕੇ ਬਹਿ ਜਾਂਦੇ ਅਸੀਂ 4-5 ਮੈਂਬਰ ਆ ਜੀ ਕਮੇਟੀ ਮੈਂਬਰ ਇੱਥੇ ਹੋਰ ਵੀ ਖੜੇ ਆ ਹਾਂ ਜੀ ਤੇ ਸਾਨੂੰ ਹੋਰ ਅਜੇ ਤੱਕ ਕੋਈ ਸ਼ਿਕਾਇਤ ਨਹੀਂ ਆਈ ਬਿਨਾ ਸ਼ਿਕਾਇਤ ਤੋਂ ਉਹਨੂੰ ਬਾਹਰ ਅਸੀਂ ਨਹੀਂ ਕਰ ਸਕਦੇ ਠੀਕ ਹੈ ਜੇ ਸਾਡੇ ਨੂੰ ਲੋਕ ਕਹਿੰਦੇ ਆ ਨਾ ਵੀ ਅਸੀਂ ਇੱਥੋਂ ਉੱਠੀਏ ਸਾਨੂੰ ਸਬੂਤ ਇੱਥੇ ਚਾਹੀਦਾ ਜੀ ਇਸ ਟਾਈਮ ਹੋਣੀ ਚਾਹੀਦਾ ਸਾਰੇ ਮੈਟਰ ਬਾਹਰ ਆ ਜਾਣ ਸਬੂਤ ਦੇ ਦੇਣ ਸਾਡੇ ਬੱਚੇ ਸਕੂਲ ਚ ਜਾਵਣ ਬਟ ਬਾਕੀ ਟੀਚਰ ਉਹਨਾਂ ਦੇ ਖਿਲਾਫ ਸੀ ਕਿਉਂਕਿ ਉਹ ਟੀਚਰਾਂ ਟੀਚਰਾਂ ਮਾਰੇ ਟੀਚਰਾਂ ਨੇ ਸੱਚ ਦੱਸ ਦੇ ਸੀ ਕਿਉਂਕਿ ਉਹ ਸਕੂਲ ਦੇ ਪੈਸੇ ਖਾਂਦੇ ਸੀ ਮਤਲਬ ਕਿ ਜਿਹੜਾ ਸਕੂਲ ਦਾ ਫੰਡ ਸੀ ਸਕੂਲ ਦੀ ਚੰਗੀ ਤਰ੍ਹਾਂ ਯੂਜ਼ ਨਹੀਂ ਕਰਦੇ ਸੀ ਜਿੱਤੇ ਕਰਕੇ ਟੀਚਰ ਟੀਚਰਸ ਨੂੰ ਸਾਡੇ ਗੁਰਦੀਪ ਸਰ ਬਿਲਕੁਲ ਵੀ ਚੰਗੇ ਮੰਦੀ ਤੋਂ ਸਾਡੇ ਟੀਚਰ ਦੀ ਬਦਲੀ ਕਰਵਾਈ ਉਹ ਵੀ ਸਰ ਨੇ ਬਿਨਾਂ ਦੱਸੇ ਉਹਨਾਂ ਨੇ ਇਹ ਵੀ ਰਿਪੋਰਟ ਅਪਲਾਈ ਕੀਆ ਪਿੰਡ ਵਾਸੀ ਨੂੰ ਗਲਤ ਬੋਲਦੇ ਨੇ ਪਰ ਤੁਸੀਂ ਪਿੰਡ ਵਾਸੀ ਨੂੰ ਕਿਸੇ ਨੂੰ ਪੁੱਛ ਸਕਦੇ ਹੋ ਜੇ ਕੋਈ ਵੀ ਪਿੰਡ ਵਾਸੀ ਇੰਨੀ ਗੱਲ ਕਹਿੰਦਾ ਹੈ ਕਿ ਗੁਰਦੀਪ ਸਰ ਨੇ ਉਹਨੂੰ ਮਾੜਾ ਬੋਲਿਆ ਕਿਉਂਕਿ ਬੱਚਾ ਇੰਨੀ ਗੱਲ ਕਹਿੰਦਾ ਕਿ ਉਹਨਾਂ ਨੂੰ ਗੁਰਦੀਪ ਸਰ ਨੇ ਕੁਝ ਮਾੜਾ ਬੋਲਿਆ ਤਾਂ ਅਸੀਂ ਗੁਰਦੀਪ ਸਰ ਦੀ ਬਦਲੀ ਹੁਣ ਤਾਂ ਨਹੀਂ ਰੋਕਦੇ ਪਰ ਜੇ ਕੋਈ ਅਸੀਂ ਤੁਸੀਂ ਇੰਨੇ ਬੱਚੇ ਬੈਠੇ ਇੱਥੇ ਪਹਿਲੇ ਪਿੰਡ ਵਾਸੀ ਨੇ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ ਗੁਰਦੀਪ ਸਰ ਨੇ ਕਿਸੇ ਨੂੰ ਕੁਝ ਵੀ ਨਹੀਂ ਬੋਲਿਆ ਅਸੀਂ ਉਹਦੇ ਟੀਚਰ ਨੂੰ ਵਾਪਸ ਲੈ ਕੇ ਹੁਣ ਜਾਣ ਹੈਨਰੀ ਸਮਾਰਟ ਸਕੂਲ ਵੜਿੰਖੇੜਾ ਨੇ ਇੰਚਾਰਜ ਹਾਂ ਜਦੋਂ ਮੈਂ ਸਵੇਰੇ 8 ਵਜੇ 7:50 ਤੇ ਸਕੂਲ ਦੇ ਵਿੱਚ ਹਾਜ਼ਰ ਹੋਇਆ ਸੀ ਉਸ ਸਮੇਂ ਸਕੂਲ ਦੇ ਜਿਹੜੇ ਵਿਦਿਆਰਥੀ ਅ ਮਤਲਬ 11ਵੀਂ ਤੇ 12ਵੀਂ ਚ ਮਾਦੇ ਅ ਮਤਲਬ ਵੀ ਗੇਟ ਉੱਤਾਰਾ ਲਗਾ ਕੇ ਖੜੇ ਹੋਏ ਸੀ ਮੈਂ ਉਹਨਾਂ ਨੂੰ ਰਿਕਵੈਸਟ ਕੀਤੀ ਵੀ ਕੋਈ ਕਾਰਨ ਦੱਸੋ ਫਿਰ ਉਹਨਾਂ ਦੇ ਦੱਸਣ ਦੇ ਅਨਸਾਰ ਸਰਦਾਰ ਗੁਰਦੀਪ ਸਿੰਘ ਹਿਸਟਰੀ ਲੈਕਚਰ ਦੇ ਅ ਮਤਲਬ ਬਦਲੀ ਦੇ ਸਬੰਧ ਦੇ ਵਿੱਚ ਜੋ ਕਾਰਵਾਈ ਹੋਈ ਹੈ ਉਹ ਪੰਚਾਇਤ ਵੱਲੋਂ ਲਿਖਤੀ ਰੂਪ ਦੇ ਵਿੱਚ ਦਿੱਤੀ ਗਈ ਹੈ ਤੇ ਸਟਾਫ ਜਿਹੜਾ ਸਕੂਲ ਦੇ ਅੰਦਰ ਤਾਲਾ ਲੱਗਿਆ ਹੋਇਆ ਹੈ ਮੇਨ ਗੇਟ ਨੂੰ ਇਸ ਕਰਕੇ ਲੇਡੀ ਸਟਾਫ ਨੂੰ ਬਹੁਤ ਜ਼ਿਆਦਾ ਮੁਸ਼ਕਲ ਤੁਹਾਡਾ ਕਹਿਣ ਦਾ ਮਕਸਦ ਜਿਹੜਾ ਸਟਾਫ ਨੂੰ ਬੰਦੀ ਬਣਾਇਆ ਹੋਇਆ ਹੈ ਬਾਹਰੋਂ ਤਾਲਾ ਲਾ ਕੇ ਹਾਂਜੀ ਉੱਪਰ ਜਾਣ ਨਹੀਂ ਨਾ ਅੰਦਰ ਆਣ ਵਿਦਿਆਰਥੀਆਂ ਨੂੰ ਵੀ ਤੇ ਸਟਾਫ ਨੂੰ ਵੀ ਨਾ ਅੰਦਰ ਆਉਣ ਦਿੰਦੇ ਨਾ ਜਾਣ ਦਿੰਦੇ ਓਕੇ ਆਖਿਰਕਾਰ ਬੰਦੀ ਤੋਂ ਨੂੰ ਟਿਚਰ ਕਿਸੋ ਜਹ ਦੇ ਨਾਲ ਬਣਾਇਆ ਹੋਇਆ ਕਿਉਂਕਿ ਬਰੋ ਤਾਰਾ ਲੱਗਿਆ ਹੋਇਆ ਤੁਸੀਂ ਸਾਰੇ ਅੰਦਰ ਉਹ ਉਹਨਾਂ ਦਾ ਕਾਰਨ ਦਾ ਮੇਨ ਚ ਵੀ ਸਟਾਫ ਦਾ ਕਹਿੰਦੇ ਆ ਜੀ ਸਟਾਫ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਮੇਰਾ ਨਾਮ ਜਗਦੇਵ ਸਿੰਘ ਹੈ ਜੀ ਤਾਂ ਸਰਪੰਚ ਮੇਰੀ ਵਾਈਫ ਆਕਰਿੰਦਜੀਤ ਕੌਰ ਜੀ ਇਹ ਮਾਮਲਾ ਕੀ ਹੋਇਆ ਕਿ ਜਦ ਸਕੂਲ ਦੇ ਜੋ ਆਪਣੇ ਕੋਲ ਤਾਰਾ ਲੱਗ ਕੇ ਬਾਹਰ ਪੈ ਕੇ ਨਹੀਂ ਉਹ ਪੰਚਾਇਤ ਤੇ ਕਹਿ ਰਹੀ ਨਹੀਂ ਕਿ ਜਿਹੜੀ ਪੰਚਾਇਤ ਹੈ ਆਪਣੀ ਆ ਤੋਂ ਕੁਮਸਤੇ ਕਿਰਾਏ ਸਰਦੀਪ ਦੇ ਜੀ ਕਰਵਾਏ ਨਹੀਂ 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 ਇਹੋ ਜਿਹੀ ਕੋਈ ਗੱਲ ਨਹੀਂ ਜੀ ਇੱਕ ਟੀਚਰ ਆ ਉੱਥੇ ਗੁਰਦੀਪ ਸਿੰਘ ਤਾਂ ਅਸੀਂ 6-7 ਮਹੀਨਿਆਂ ਤੋਂ ਜਦੋਂ ਦੀ ਪੰਚਾਇਤ ਬਣੀ ਐ ਚਲੋ ਅਸੀਂ ਉਹ ਸਕੂਲ ਤੋਂ ਪੜ੍ਹ ਕੇ ਆਏ ਆ ਸਾਡਾ ਸਕੂਲ ਨਾਲ ਰਿਸ਼ਤਾ ਜੁੜਿਆ ਸੀ ਤਾਂ ਅਸੀਂ ਜਦੋਂ ਤੋਂ ਵੀ ਦੇਖ ਰਹੇ ਆ ਚਾਰ ਪੰਜ ਵਾਰ ਪੰਜ ਛੇ ਵਾਰ ਅਸੀਂ ਸਕੂਲ ਗਏ ਤਾਂ ਉੱਥੋਂ ਦਾ ਜੋ ਮਾਹੌਲ ਸੀ ਉਹ ਠੀਕ ਨਹੀਂ ਸੀ ਜੋ ਟੀਚਰਾਂ ਦੀ ਆਪਸ ਵਿੱਚ ਇੱਕ ਦੂਜੇ ਨਾਲ ਖਹਿਵਾ ਜੀ ਸੀ ਤਾਂ ਉਹਦੇ ਵਿੱਚ ਕੁੱਲ ਮਿਲਾ ਕੇ ਜਦੋਂ ਸਾਰਾ ਅਸੀਂ ਪੁੱਛਿਆ ਬਿਠਾ ਕੇ ਮੀਟਿੰਗਾਂ ਹੋਈਆਂ ਤਾਂ ਸਾਨੂੰ ਪਤਾ ਲੱਗਿਆ ਵੀ ਜੋ ਗਰਦੀਪ ਸਿੰਘ ਹੈ ਇਹਦਾ ਜੋ ਵਿਹਾਰ ਹੈ ਉਹ ਸਟੀਚਰਾਂ ਨਾਲ ਠੀਕ ਨਹੀਂ ਸਾਰੇ ਟੀਚਰਾਂ ਨਾਲ ਜਿੰਨੇ ਵੀ ਉਨੀ ਟੀਚਰ ਇੱਕ ਸਾਈਡ ਹੈ ਇਹ ਅਲੱਗ ਤੌਰ ਤੇ ਸੀ ਤਾਂ ਅਸੀਂ ਵਾਰ-ਵਾਰ ਇਹਦੇ ਅੱਗੇ ਬੇਨਤੀਆਂ ਕਰਦੇ ਰਹੇ ਉਹਨੂੰ ਸਮਝਾਉਂਦੇ ਰਹੇ ਵੀ ਜੀ ਸਰ ਦੇਖੋ ਬੱਚਿਆਂ ਦਾ ਭਵਿੱਖ ਇੱਥੇ ਬਣਨਾ ਸਕੂਲ ਚੋਂ ਜੀ ਤਾਂ ਤੁਸੀਂ ਇੱਕ ਟੇਬਲ ਤੇ ਇਕੱਠੇ ਹੋ ਜੋ ਜੀ ਤਾਂ ਅਸੀਂ ਸਾਡੀ ਸਾਡੀ ਜਿੰਨੀ ਜ਼ਿੰਮੇਵਾਰੀ ਹੈ ਜੋ ਵੀ ਸਕੂਲ ਦਾ ਮੰਨ ਲਓ ਕਮਕਾਰਾ ਆਸੀਂ ਆਵਦੇ ਤੌਰ ਤੇ ਤੁਹਾਡਾ ਪੂਰਾ ਸਾਥ ਦੇਵਾਂਗੇ ਪਰ ਅਸੀਂ ਦੋ ਚਾਰ ਵਾਰੀ ਜਿੰਨੇ ਵਾਰ ਅਸੀਂ ਗਏ ਜੀ ਤਾਂ ਹਰ ਵਾਰੀ ਸਾਨੂੰ ਆਹੀ ਦੇਖਣ ਨੂੰ ਮਿਲਿਆ ਵੀ ਇਹ ਟੀਚਰ ਅਲੱਗ ਤੌਰ ਤੇ ਰਹਿੰਦਾ ਸੀ ਦੂਜੇ ਟੀਚਰ ਅਲੱਗ ਤੌਰ ਤੇ ਸੀ ਸਾਰੇ ਤਾਂ ਉਸ ਤੋਂ ਬਾਅਦ ਕੀ ਹੋਇਆ ਵੀ ਸਾਡੇ ਸਕੂਲ ਦੀ ਇੱਕ ਸਾਇੰਸ ਰੂਮ ਇੱਕ ਰੂਮ ਦੋ ਬੈਡਾਂ ਆਇਆਂ ਤਾਂ ਇਹ ਸਾਂ ਇਹਨੇ ਕਿਹਾ ਵੀ ਮੈਂ ਉੱਪਰ ਬਣਾਉਂਗਾ ਕੱਲਾ ਕਹਿੰਦਾ ਟੀਚਰ ਕਹਿੰਦਾ ਮੈਂ ਉੱਪਰ ਬਣਾਉਂਗਾ ਦੇਖੋ ਸਰ ਇਹ ਵੀ ਕੋਈ ਹੈਂਡੀਕੈਪਡ ਬੱਚਾ ਵੀ ਆ ਸਕਦਾ ਟੀਚਰ ਵੀ ਆ ਸਕਦਾ ਤਾਂ ਅਸੀਂ ਇਹਦੇ ਅੱਗੇ ਬੇਨਤੀ ਕੀਤੀ ਵੀ ਆਪਾਂ ਜੋ ਬਿਲਡਿੰਗਾ ਉਹ ਨੀਚੇ ਬਣਾ ਜੇ ਤਾਂ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਜਿਹੜੇ ਸਾਰਾ ਜੋ ਵਾਰ-ਵਾਰ ਇਹੀ ਕਹਿ ਰਿਆ ਸੀ ਵੀ ਉੱਪਰ ਬਣਾ ਜੇ ਤਾਂ ਅਸੀਂ ਇਹਦੀ ਜੁਨੀ ਵਗੈਰਾ ਸੀ ਉਹ ਥੱਲੇ ਰੱਖੇ ਰੂਟ ਥੱਲੇ ਬਣੇ ਹੋਏ ਆ ਪਰ ਕੋਸ਼ਿਸ਼ ਇਹਨੇ ਬਹੁਤ ਕੀਤੀ ਦੇਖੋ ਜਦੋਂ ਇਹੋ ਜਿਹੇ ਹਾਲਾਤ ਪਿੰਡ ਦੇ ਵਿੱਚ ਹੋਣ ਵੀ ਪੰਚਾਇਤ ਦੀ ਜਾਂ ਕਿਤੇ ਨਾ ਕਿਤੇ ਟੀਚਰਾਂ ਨਾਲ ਵੀ ਖਹਿਵਾਜੀ ਹੋ ਜੇ ਜਾਂ ਪੰਚਾਇਤ ਨਾਲ ਵੀ ਤਾਂ ਅਸੀਂ ਇਹਦੇ ਅੱਗੇ ਬੇਨਤੀ ਕੀਤੀ ਵੀ ਸਰ ਤੁਸੀਂ ਜਵਾਬ ਦੀ ਜੋ ਵੀ ਬਦਲੇ ਵਗੈਰਾ ਕੋਈ ਪੋਰਟਲ ਖੁੱਲਿਆ ਤਾਂ ਤੁਸੀਂ ਆਪਦੇ ਹਾਰ ਸਕੂਲਾਂ ਚ ਕਰਵਾ ਲਓ ਤਾਂ ਫਿਰ ਵੀ ਇਹਨਾਂ ਨੇ ਨਹੀਂ ਕਿਉਂਕਿ ਇਹਦਾ ਰੂਪ ਹੀ ਪਤਾ ਨਹੀਂ ਕੀ ਗੱਲ ਹੈ ਜੀ ਇਹਨੂੰ ਕੀ ਚਦਾਈ ਹੈ ਉਸ ਤੋਂ ਬਾਅਦ ਚਲੋ ਇਹਦੇ ਸਾਡਾ ਆਪਸ ਵਿੱਚ ਕੰਪਰੋਮਾਈਜ਼ ਕਰਾਉਣ ਲਈ ਇੱਕ ਮੈਡਮ ਜੀ ਆਏ ਤਾਂ ਉਹਦੇ ਜਿਸ ਦਿਨ ਉਹਨਾਂ ਨੇ ਆਉਣਾ ਸੀ ਉਸ ਦਿਨ ਅਸੀਂ ਤਾਂ ਪੰਛੇ ਜਾਣੇ ਗਏ ਤਾਂ ਇਹਨਾਂ ਨੇ 150 100 150 ਬੱਚਾ ਬੁਲਾ ਲਿਆ ਬਾਰੋਂ ਵੀ ਨੇ ਮੁੰਡੇ ਸੱਦੇ ਤਾਂ ਉਛਲਣਾ ਮਾਹੌਲ ਜੋ ਦੇਖਿਆ ਦੇਖੋ ਜੇ ਚਲੋ ਸਾਡੀ ਤਾਂ ਨਿਮਰਤਾ ਰਹੀ ਸਾਡੀ ਜ਼ਿੰਮੇਵਾਰੀ ਵੀ ਬਣਦੀ ਸੀ ਸਕੂਲ ਦੀ ਸੇਫਟੀ ਰੱਖਣ ਲਈ ਜੋ ਟੀਚਰ ਆਈ ਸੀ ਜਾਂ ਮੈਡਮ ਜੀ ਆਈ ਸੀ ਤਾਂ ਉਸ ਦਿਨ ਸਾਰਾ ਕੁਝ ਉਹ ਮੈਡਮ ਜੀ ਵੇਖ ਕੇ ਗਏ ਆ ਕਿੰਨੇ ਨੇ ਬੰਦੇ ਬਾਹਰੋਂ ਬੁਲਾਏ ਬੱਚੇ ਬੁਲਾਏ ਤਾਂ ਦੇਖੋ ਜੇ ਕੋਈ ਗੱਲਬਾਤ ਕਰਨੀ ਹੁੰਦੀ ਤਾਂ ਉਸ ਦਿਨ ਬੈਠ ਕੇ ਵੀ ਹੋ ਸਕਦੀ ਸੀ ਟੀਚਰ ਬਾਹਰੋਂ ਆਏ ਆ ਉਹਨਾਂ ਨਾਲ ਰਹਿਬਾੜੀ ਵੀ ਹੋ ਸਕਦੀ ਸੀ ਪਰ ਦੇਖੋ 150 ਬੱਚਾ ਬਾਹਰੋਂ ਸੱਦ ਲੈਣਾ ਇਹਦਾ ਮਨਨਾ ਕਿ ਚਲੋ ਵੀ ਇੱਕ ਟਕਰਾਅ ਦੀ ਸਥਿਤੀ ਬਣਾਉਂਦੇ ਸੀ ਪਿੰਡ ਦੇ ਤਾਂ ਅਸੀਂ ਜ਼ਰੂਰ ਇਹਦੇ ਤੇ ਮੰਨਦੇ ਆਂ ਇਹਦੀ ਬਦਲੀ ਲਈ ਬੇਨਤੀ ਜ਼ਰੂਰ ਕੀਤੀ ਐ ਪਰ ਕੋਈ ਸਾਡਾ ਇਹ ਸਾਡੀ ਨਿੱਜੀ ਦੁਸ਼ਮਣੀ ਨਹੀਂ ਪਰ ਹੁਣੇ ਪਤਾ ਨਹੀਂ ਕਿਉਂ ਇਸ ਤਰ੍ਹਾਂ ਕਰ ਰਿਹਾ ਬੱਚਿਆਂ ਨੂੰ ਯੂਜ਼ ਕਰ ਰਿਹਾ ਜੋ ਪਹਿਲਾਂ ਮੰਨ ਲਓ ਚਲੋ +1 +2 ਦੇ ਬੱਚਿਆਂ ਨੂੰ ਅਲੱਗ ਛੱਡੋ ਜਿਹੜੇ ਬੱਚੇ ਇਥੋਂ 10-15 ਸਾਲ ਪਹਿਲਾਂ ਪੜਕੇ ਗਏ ਐ ਉਹਨਾਂ ਦੇ ਉਹਨਾਂ ਨੂੰ ਵੀ ਯੂਜ਼ ਕਰ ਰਿਹਾ ਹੁਣ ਅਸੀਂ ਕਮੇਟੀਆਂ ਦੀ ਚੋਣ ਹੋ ਗਈ ਐ ਕਮੇਟੀ ਦੀ ਚੋਣ ਦੇ ਵਿੱਚ ਅਸੀਂ ਹਰ ਵਰਗ ਦੇ ਬੰਦੇ ਨੂੰ ਤਵੱਜੋ ਦਿੱਤੀ ਐ ਐਸੀ ਭਾਈਚਾਰੇ ਦੇ ਵੀ ਕਿਚਰ ਮੈਂਬਰ ਐ ਬੀਸੀ ਦੇ ਵੀ ਐ ਜਰਨਲ ਦੇ ਵੀ ਐ ਸੋ ਸਾਰਿਆਂ ਨੂੰ ਰਲ ਮਿਲ ਕੇ ਕਮੇਟੀ ਬਣਾਈ ਐ ਕੋਈ ਇਚ ਕੋਈ ਪੱਖਪਾਤ ਨਹੀਂ ਕੀਤਾ ਨਾ ਹੀ ਕੋਈ ਸਾਡੀ ਪੰਚਾਇਤ ਦੀ ਜੀ ਮਨਸ਼ਾ ਵੀ ਕੋਈ ਐਸੀ ਬੀਸੀ ਜਾਂ ਜਰਨਲ ਇਹਨਾਂ ਨੂੰ ਕੋਈ ਕਰੀਏ ਪਰ ਮੇਰੀ ਬੇਨਤੀ ਐ ਉਹਨਾਂ ਨੂੰ ਜਿਹੜੇ ਬੱਚਿਆਂ ਦੇ ਮਾਤਾ ਪਿਤਾ ਨੂੰ ਵੀ ਇਹ ਟੀਚਰ ਜੀ ਅਸੀਂ 6-7 ਮਹੀਨਿਆਂ ਤੋਂ ਲਗਾਤਾਰ ਆਪ ਆਪ ਦੇ ਤੌਰ ਤੇ ਅਸੀਂ ਹੁਣ ਪਰਖ ਕੇ ਦੇਖ ਲਿਆ ਟੀਚਰ ਰੱਖਣ ਯੋਗ ਨਹੀਂ ਐ ਕੁਝ ਗੱਲਾਂ ਹੋਰ ਜਿਹਾ ਹੋਣੀਆਂ ਜੋ ਕੈਮਰੇ ਦੇ ਸਾਹਮਣੇ ਨਹੀਂ ਐਸੇ ਬੋਲ ਸਕਦੇ ਸਭ ਕੁਝ ਵੇਖਦੇ باوجود ਵੀ ਅਸੀਂ ਇਹਦੀ ਜ਼ਰੂਰ ਹੈ ਬਦਲੀ ਦਾ ਇਸਾ ਬੇਨਤੀ ਕੀਤੀ ਐ ਪਰ ਜਿਹੜੇ ਆ ਅੱਜ ਕਰ ਰਿਹਾ ਜੀ ਇਹ ਬਹੁਤ ਮੰਦਭਾਗੀ ਘਟਣਾ